Honey Singh ਅਤੇ ਰੈਪਰ badshah ਦੀ ਲੜਾਈ ਸਾਲਾਂ ਪੁਰਾਣੀ ਹੈ। ਪਿਛਲੇ ਕੁਝ ਸਮੇਂ ਤੋਂ badshah Honey Singh ਨੂੰ ਲੈ ਕੇ ਲਗਾਤਾਰ ਕੁਝ ਬਿਆਨ ਦੇ ਰਹੇ ਨੇ। ਇਸ ਦੌਰਾਨ Honey Singh ਨੇ badshah ਦੇ ਨਾਲ ਜੁੜੇ ਆਪਣੇ ਝਗੜੇ ਨੂੰ ਲੈ ਕੇ ਚੁੱਪੀ ਤੋੜ ਦਿੱਤੀ ਹੈ ਅਤੇ ਉਹਨਾਂ ਤੇ ਕਈ ਦੋਸ਼ ਲਗਾਏ ਨੇ। Honey Singh ਦਾ ਕਹਿਣਾ ਹੈ ਕਿ badshah ਨੇ ਆਪਣੇ ਗੀਤਾਂ ਦੇ ਰਾਹੀਂ ਉਸ ਨੂੰ ਬਾਰ-ਬਾਰ ਆਪਣਾ ਨਿਸ਼ਾਨਾ ਬਣਾਇਆ ਹੈ ਅਤੇ ਇਸ ਦੇ ਨਾਲ ਹੀ ਉਹਨਾਂ ਦੀ ਬਿਮਾਰੀ ਦਾ ਵੀ ਮਜ਼ਾਕ ਉਡਾਇਆ ਗਿਆ ਹੈ। ਇੱਕ ਨਿੱਜੀ ਚੈਨਲ ਨੂੰ ਦਿੱਤੇ ਗਏ ਇੰਟਰਵਿਊ ਦੇ ਵਿੱਚ Honey Singh ਨੇ ਕਿਹਾ ਕਿ ਲੋਕ ਅਕਸਰ ਮੈਨੂੰ badshah ਦੇ ਨਾਲ ਜੁੜੇ ਮੇਰੇ ਵਿਵਾਦ ਦੇ ਬਾਰੇ ਪੁੱਛਦੇ ਨੇ। ਲੜਾਈ ਤਾਂ ਉਦੋਂ ਹੁੰਦੀ ਹੈ ਜਦੋਂ ਦੋਨੋਂ ਜਣੇ ਸ਼ਾਮਿਲ ਹੁੰਦੇ ਨੇ, ਪਰ 10 ਸਾਲ ਤੱਕ ਇੱਕ ਆਦਮੀ ਮੈਨੂੰ ਗਾਲਾਂ ਕੱਢਦਾ ਰਿਹਾ, ਮੇਰੇ ਬਾਰੇ ਗੀਤ ਬਣਾਉਂਦਾ ਰਿਹਾ, ਮੇਰੀ ਬਿਮਾਰੀ ਦਾ ਮਜ਼ਾਕ ਉਡਾਉਂਦਾ ਰਿਹਾ, ਪਰ ਮੈਂ ਕਦੇ ਜਵਾਬ ਨਹੀਂ ਦਿੱਤਾ। Honey Singh ਨੇ ਕਿਹਾ ਕਿ ਮੈਂ ਇਸ ਸਾਲ ਹੀ ਬੋਲਣਾ ਸ਼ੁਰੂ ਕੀਤਾ ਸੀ ਅਤੇ ਉਹ ਵੀ ਮੇਰੇ ਪ੍ਰਸ਼ੰਸਕਾਂ ਦੇ ਕਾਰਨ। ਮੇਰੇ ਪ੍ਰਸ਼ੰਸਕਾਂ ਨੇ ਮੈਨੂੰ DM ਭੇਜ ਕੇ ਕਿਹਾ ਕਿ ਕਿਰਪਾ ਕਰਕੇ ਕੁਝ ਦੱਸੋ, ਹੁਣ ਇਹ ਸਾਡੀ ਇੱਜ਼ਤ ਦਾ ਸਵਾਲ ਹੈ। ਇੱਕ ਆਦਮੀ ਤੁਹਾਡੇ ਬਾਰੇ ਸਦਾ ਮੰਦਾ ਬੋਲ ਰਿਹਾ ਹੈ ਅਤੇ ਇਸ ਤੋਂ ਬਾਅਦ ਉਹਨਾਂ ਨੇ ਮਾਫੀ ਮੰਗੀ ਅਤੇ ਆਪਣੀ ਗਲਤੀ ਮੰਨ ਲਈ, ਪਰ ਉਹਨਾਂ ਲੋਕਾਂ ਦੇ ਵਿੱਚੋਂ ਹੈ ਜੋ ਪਹਿਲਾਂ ਥੁੱਕਦੇ ਨੇ ਅਤੇ ਫਿਰ ਚੱਟਦੇ ਨੇ। ਚਲੋ ਵੇਖਾਂਗੇ, ਉਹ ਮੁੜ ਜਾਵੇਗਾ। ਮੈਂ ਅਜਿਹੇ ਲੋਕਾਂ ਨੂੰ ਨਹੀਂ ਸਮਝਦਾ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦਾ ਇਹ ਬਿਆਨ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। Honey Singh ਅਤੇ ਰੈਪਰ badshah ਦੀ ਲੜਾਈ ਸਾਲਾਂ ਪੁਰਾਣੀ ਹੈ। ਪਿਛਲੇ ਕੁਝ ਸਮੇਂ ਤੋਂ badshah Honey Singh ਨੂੰ ਲੈ ਕੇ ਲਗਾਤਾਰ ਕੁਝ ਬਿਆਨ ਦੇ ਰਹੇ ਨੇ। ਇਸ ਦੌਰਾਨ Honey Singh ਨੇ badshah ਦੇ ਨਾਲ ਜੁੜੇ ਆਪਣੇ ਝਗੜੇ ਨੂੰ ਲੈ ਕੇ ਚੁੱਪੀ ਤੋੜ ਦਿੱਤੀ ਹੈ ਅਤੇ ਉਹਨਾਂ ਤੇ ਕਈ ਦੋਸ਼ ਲਗਾਏ ਨੇ। Honey Singh ਦਾ ਕਹਿਣਾ ਹੈ ਕਿ badshah ਨੇ ਆਪਣੇ ਗੀਤਾਂ ਦੇ ਰਾਹੀਂ ਉਸ ਨੂੰ ਬਾਰ-ਬਾਰ ਆਪਣਾ ਨਿਸ਼ਾਨਾ ਬਣਾਇਆ ਹੈ ਅਤੇ ਇਸ ਦੇ ਨਾਲ ਹੀ ਉਹਨਾਂ ਦੀ ਬਿਮਾਰੀ ਦਾ ਵੀ ਮਜ਼ਾਕ ਉਡਾਇਆ ਗਿਆ ਹੈ। ਇੱਕ ਨਿੱਜੀ ਚੈਨਲ ਨੂੰ ਦਿੱਤੇ ਗਏ ਇੰਟਰਵਿਊ ਦੇ ਵਿੱਚ Honey Singh ਨੇ ਕਿਹਾ ਕਿ ਲੋਕ ਅਕਸਰ ਮੈਨੂੰ badshah ਦੇ ਨਾਲ ਜੁੜੇ ਮੇਰੇ ਵਿਵਾਦ ਦੇ ਬਾਰੇ ਪੁੱਛਦੇ ਨੇ। ਲੜਾਈ ਤਾਂ ਉਦੋਂ ਹੁੰਦੀ ਹੈ ਜਦੋਂ ਦੋਨੋਂ ਜਣੇ ਸ਼ਾਮਿਲ ਹੁੰਦੇ ਨੇ, ਪਰ 10 ਸਾਲ ਤੱਕ ਇੱਕ ਆਦਮੀ ਮੈਨੂੰ ਗਾਲਾਂ ਕੱਢਦਾ ਰਿਹਾ, ਮੇਰੇ ਬਾਰੇ ਗੀਤ ਬਣਾਉਂਦਾ ਰਿਹਾ, ਮੇਰੀ ਬਿਮਾਰੀ ਦਾ ਮਜ਼ਾਕ ਉਡਾਉਂਦਾ ਰਿਹਾ, ਪਰ ਮੈਂ ਕਦੇ ਜਵਾਬ ਨਹੀਂ ਦਿੱਤਾ। Honey Singh ਨੇ ਕਿਹਾ ਕਿ ਮੈਂ ਇਸ ਸਾਲ ਹੀ ਬੋਲਣਾ ਸ਼ੁਰੂ ਕੀਤਾ ਸੀ ਅਤੇ ਉਹ ਵੀ ਮੇਰੇ ਪ੍ਰਸ਼ੰਸਕਾਂ ਦੇ ਕਾਰਨ। ਮੇਰੇ ਪ੍ਰਸ਼ੰਸਕਾਂ ਨੇ ਮੈਨੂੰ DM ਭੇਜ ਕੇ ਕਿਹਾ ਕਿ ਕਿਰਪਾ ਕਰਕੇ ਕੁਝ ਦੱਸੋ, ਹੁਣ ਇਹ ਸਾਡੀ ਇੱਜ਼ਤ ਦਾ ਸਵਾਲ ਹੈ। ਇੱਕ ਆਦਮੀ ਤੁਹਾਡੇ ਬਾਰੇ ਸਦਾ ਮੰਦਾ ਬੋਲ ਰਿਹਾ ਹੈ ਅਤੇ ਇਸ ਤੋਂ ਬਾਅਦ ਉਹਨਾਂ ਨੇ ਮਾਫੀ ਮੰਗੀ ਅਤੇ ਆਪਣੀ ਗਲਤੀ ਮੰਨ ਲਈ, ਪਰ ਉਹਨਾਂ ਲੋਕਾਂ ਦੇ ਵਿੱਚੋਂ ਹੈ ਜੋ ਪਹਿਲਾਂ ਥੁੱਕਦੇ ਨੇ ਅਤੇ ਫਿਰ ਚੱਟਦੇ ਨੇ। ਚਲੋ ਵੇਖਾਂਗੇ, ਉਹ ਮੁੜ ਜਾਵੇਗਾ। ਮੈਂ ਅਜਿਹੇ ਲੋਕਾਂ ਨੂੰ ਨਹੀਂ ਸਮਝਦਾ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦਾ ਇਹ ਬਿਆਨ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। Honey Singh ਅਤੇ ਰੈਪਰ badshah ਦੀ ਲੜਾਈ ਸਾਲਾਂ ਪੁਰਾਣੀ ਹੈ। ਪਿਛਲੇ ਕੁਝ ਸਮੇਂ ਤੋਂ badshah Honey Singh ਨੂੰ ਲੈ ਕੇ ਲਗਾਤਾਰ ਕੁਝ ਬਿਆਨ ਦੇ ਰਹੇ ਨੇ। ਇਸ ਦੌਰਾਨ Honey Singh ਨੇ badshah ਦੇ ਨਾਲ ਜੁੜੇ ਆਪਣੇ ਝਗੜੇ ਨੂੰ ਲੈ ਕੇ ਚੁੱਪੀ ਤੋੜ ਦਿੱਤੀ ਹੈ ਅਤੇ ਉਹਨਾਂ ਤੇ ਕਈ ਦੋਸ਼ ਲਗਾਏ ਨੇ। Honey Singh ਦਾ ਕਹਿਣਾ ਹੈ ਕਿ badshah ਨੇ ਆਪਣੇ ਗੀਤਾਂ ਦੇ ਰਾਹੀਂ ਉਸ ਨੂੰ ਬਾਰ-ਬਾਰ ਆਪਣਾ ਨਿਸ਼ਾਨਾ ਬਣਾਇਆ ਹੈ ਅਤੇ ਇਸ ਦੇ ਨਾਲ ਹੀ ਉਹਨਾਂ ਦੀ ਬਿਮਾਰੀ ਦਾ ਵੀ ਮਜ਼ਾਕ ਉਡਾਇਆ ਗਿਆ ਹੈ। ਇੱਕ ਨਿੱਜੀ ਚੈਨਲ ਨੂੰ ਦਿੱਤੇ ਗਏ ਇੰਟਰਵਿਊ ਦੇ ਵਿੱਚ Honey Singh ਨੇ ਕਿਹਾ ਕਿ ਲੋਕ ਅਕਸਰ ਮੈਨੂੰ badshah ਦੇ ਨਾਲ ਜੁੜੇ ਮੇਰੇ ਵਿਵਾਦ ਦੇ ਬਾਰੇ ਪੁੱਛਦੇ ਨੇ।
ਲੜਾਈ ਤਾਂ ਉਦੋਂ ਹੁੰਦੀ ਹੈ ਜਦੋਂ ਦੋਨੋਂ ਜਣੇ ਸ਼ਾਮਿਲ ਹੁੰਦੇ ਨੇ, ਪਰ 10 ਸਾਲ ਤੱਕ ਇੱਕ ਆਦਮੀ ਮੈਨੂੰ ਗਾਲਾਂ ਕੱਢਦਾ ਰਿਹਾ, ਮੇਰੇ ਬਾਰੇ ਗੀਤ ਬਣਾਉਂਦਾ ਰਿਹਾ, ਮੇਰੀ ਬਿਮਾਰੀ ਦਾ ਮਜ਼ਾਕ ਉਡਾਉਂਦਾ ਰਿਹਾ, ਪਰ ਮੈਂ ਕਦੇ ਜਵਾਬ ਨਹੀਂ ਦਿੱਤਾ। Honey Singh ਨੇ ਕਿਹਾ ਕਿ ਮੈਂ ਇਸ ਸਾਲ ਹੀ ਬੋਲਣਾ ਸ਼ੁਰੂ ਕੀਤਾ ਸੀ ਅਤੇ ਉਹ ਵੀ ਮੇਰੇ ਪ੍ਰਸ਼ੰਸਕਾਂ ਦੇ ਕਾਰਨ। ਮੇਰੇ ਪ੍ਰਸ਼ੰਸਕਾਂ ਨੇ ਮੈਨੂੰ ਡੀਐਮ ਭੇਜ ਕੇ ਕਿਹਾ ਕਿ ਕਿਰਪਾ ਕਰਕੇ ਕੁਝ ਦੱਸੋ, ਹੁਣ ਇਹ ਸਾਡੀ ਇੱਜ਼ਤ ਦਾ ਸਵਾਲ ਹੈ। ਇੱਕ ਆਦਮੀ ਤੁਹਾਡੇ ਬਾਰੇ ਸਦਾ ਮੰਦਾ ਬੋਲ ਰਿਹਾ ਹੈ ਅਤੇ ਇਸ ਤੋਂ ਬਾਅਦ ਉਹਨਾਂ ਨੇ ਮਾਫੀ ਮੰਗੀ ਅਤੇ ਆਪਣੀ ਗਲਤੀ ਮੰਨ ਲਈ, ਪਰ ਉਹਨਾਂ ਲੋਕਾਂ ਦੇ ਵਿੱਚੋਂ ਹੈ ਜੋ ਪਹਿਲਾਂ ਥੁੱਕਦੇ ਨੇ ਅਤੇ ਫਿਰ ਚੱਟਦੇ ਨੇ। ਚਲੋ ਵੇਖਾਂਗੇ, ਉਹ ਮੁੜ ਜਾਵੇਗਾ। ਮੈਂ ਅਜਿਹੇ ਲੋਕਾਂ ਨੂੰ ਨਹੀਂ ਸਮਝਦਾ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦਾ ਇਹ ਬਿਆਨ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ।